ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਹੋਰ ਸਭ ਠੀਕ ਠਾਕ, ਵਧੀਆ ਜੀ? ਲਓ ਜੀ, ਅੱਜ ਫੇਰ ਬਣਾ ਰਹੇ ਹਾਂ ਵੀਡੀਓ ਆਪਾਂ। ਤੇ ਆ ਗਏ ਆਪਾਂ ਛੱਤ ਤੇ ਜੀ। ਤੇ ਆ ਕੱਢਤੇ ਆਪਾਂ ਕਬੂਤਰ, ਖੋਲਤੇ ਜੀ। ਠੀਕ ਆ, ਛੱਤ ਤੇ ਆ ਕੇ ਖੋਲਤੇ ਕਬੂਤਰ ਆਪਾਂ ਇਹਨਾਂ ਨੂੰ। ਤੇ ਬੱਚੇ ਵੀ ਹੋ ਗਏ ਥੋੜ੍ਹੇ ਕਾਇਮ, ਇਹ ਵੀ ਉੱਧਰ ਸ਼ਿਫਟ ਕਰਾਂਗੇ ਇੱਕ ਦੋ ਦਿਨਾਂ ਤੱਕ। ਚੋਗਾ ਲੈਂਦੇ ਨੇ ਤੇ ਚੁਸਤ ਹੋ ਗਏ ਨੇ ਪੂਰੇ, ਬਾਹਰ ਆਉਣ ਲੱਗ ਗਏ ਆਪਣੇ ਆਪ ਨਿਕਲ ਕੇ ਖੁੱਡੇ ਤੋਂ ਬਾਹਰ। ਇੱਧਰ ਆਪਣੀ ਕਬੂਤਰੀ ਨੇ ਰੱਖ ਲਿਆ ਇੱਕ ਆਂਡਾ ਕੱਲ੍ਹ, ਠੀਕ ਹੈ ਜੀ। ਇੱਧਰ ਆਹ ਦੋ ਬੱਚੇ ਨਿਕਲੇ ਹੋਏ ਨੇ ਆਪਣੇ, ਇਹ ਹੋ ਗਏ ਇੱਕ ਹਫ਼ਤੇ ਦੇ ਕਰੀਬ, ਹਫ਼ਤੇ ਦੇ ਹੋ ਗਏ ਨੇ। ਆਹ ਕਬੂਤਰੀ ਦੇ ਵੀ ਨਿਕਲਣ ਵਾਲੇ ਨੇ ਬੱਚੇ, ਥੋੜ੍ਹੇ ਦਿਨਾਂ ਦੇ ਵਿੱਚ ਨਿਕਲਣਗੇ, ਇਹਨਾਂ ਦੇ ਰਹਿੰਦੇ ਨੇ ਥੋੜ੍ਹੇ ਦਿਨ। ਦੇਖਦੇ ਹਾਂ ਵੀ ਠੋਰ ਠੂਰ ਤਾਂ ਨਹੀਂ ਲੱਗੀ। ਹਾਲੇ ਠੋਰ ਤਾਂ ਵੈਸੇ ਲੱਗੀ ਨਹੀਂ ਗੀ, ਨਹੀਂ ਲੱਗੀ ਨਹੀਂ ਠੋਰ, ਰਹਿੰਦੇ ਨੇ ਇਹਦੇ ਦਿਨ ਹਾਲੇ ਤਿੰਨ ਚਾਰ ਕੁ, ਇਹਨਾਂ ਦੇ 3-4 ਦਿਨਾਂ ਦੇ ਵਿੱਚ ਵਿੱਚ ਕੱਢੂਗੀ ਇਹ। ਤੇ ਇੱਧਰ ਆ ਬੈਠੇ ਨੇ ਆਪਣੇ ਬੱਚੇ ਉੱਪਰ ਜਿਹੜੇ ਕੱਢੇ ਹੋਏ ਸੀ, ਇਹ ਹੋ ਗਏ ਨੇ ਜੀ 10 ਕੁ ਦਿਨਾਂ ਦੇ ਕਰੀਬ ਦੇ, 10 ਕੁ ਦਿਨਾਂ ਦੇ ਕਰੀਬ ਦੇ ਹੋ ਗਏ ਨੇ। ਠੀਕ ਆ ਜੀ। ਇੱਧਰ ਵੀ ਇਹਨੇ ਕੱਢ ਲਿਆ ਜੀ ਬੱਚਾ, ਆਂਡਾ ਪਿਆ, ਖੜ ਜਾ, ਛਿਲਕਾ ਇਹਦਾ ਸੁੱਟ ਦਿੰਦੇ ਹਾਂ। ਛਿਲਕਾ ਆ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖ ਲੈਣ ਦੇ ਪੁੱਤ। ਲਓ ਜੀ, ਇਹ ਕੱਢ ਲਿਆ ਬੱਚਾ, ਛੱਡ ਦਿੰਦੇ, ਉੱਤੇ ਬੈਠੀ ਰਹੂਗੀ। ਇਹਨੇ ਵੀ ਕੱਢ ਲਿਆ ਸੀਗਾ ਬੱਚਾ, ਤੇ ਇਹਨੇ ਪਰਸੋਂ ਕੱਢਿਆ, ਕੱਲ੍ਹ ਜਾਂ ਪਰਸੋਂ ਕੱਢਿਆ ਇਹ। ਤੇ ਜਿਹੜੇ ਇੱਧਰ ਉੱਪਰ ਬੈਠੇ ਸੀ ਬੱਚੇ ਵੀ ਥੱਲੇ ਆਪਾਂ ਤਾਰਤੇ ਨੇ, ਤਾਂ ਜੋ ਇਹ ਚੁਸਤ ਹੋ ਸਕਣ। ਇਹ ਥੱਲੇ ਤਾਰ ਤੇ ਇੱਥੇ ਫਿਰਦੇ ਨੇ, ਹੁਣ ਇਹ ਚੋਗਾ ਲਈ ਜਾਂਦੇ ਨੇ ਨਾਲ, ਥੋੜ੍ਹਾ ਬਹੁਤਾ ਮੂੰਹ ਮਾਰਨਗੇ ਤਾਂ ਹੀ ਕਾਇਮ ਹੋਣਗੇ ਜੀ। ਜੇ ਉੱਪਰ ਉੱਤੇ ਬਿਠਾਈ ਰੱਖੇ ਫਿਰ ਇਹਨਾਂ ਨੇ ਚੁਗਣ ਲੇਟ ਲੱਗਣਗੇ। ਤੇ ਇੱਕ ਇਹਨੇ ਵੀ ਲਾ ਲਿਆ ਅੰਡਾ ਲੱਗਦਾ। ਹਾਂਜੀ, ਇਹਨੇ ਵੀ ਲਾ ਲਿਆ ਜੀ ਇੱਕ ਅੰਡਾ। ਠੀਕ ਹੈ ਜੀ। ਇਹਨੇ ਰੱਖੇ ਹੋਏ ਨੇ ਦੋ ਅੰਡੇ ਆਪਣੇ। ਪਹਿਲਾਂ ਇਹਦੇ ਖਰਾਬ ਹੋ ਗਏ ਸੀ ਇੱਥੇ ਪਾਣੀ ਲੱਗਣ ਕਰਕੇ, ਇੱਕ ਉੱਪਰ ਰੋਸ਼ਨਦਾਨ ਇੱਥੋਂ ਪਾਣੀ ਪੂਣੀ ਲੱਗ ਗਿਆ ਸੀ ਬਰਸਾਤਾਂ ਕਰਕੇ। ਤੇ ਇਹਦੇ ਇੱਕ ਬੱਚਾ ਕੱਢਿਆ ਸੀ ਤਾਂ ਆਪਾਂ ਚੇਂਜ ਕਰਤਾ, ਇਹਨੇ ਦੁਬਾਰਾ ਅੰਡੇ ਰੱਖ ਲਏ।
ਦੇਖ ਲਓ, ਆਹ ਬੱਚਾ ਸੀਗਾ ਉਹਦਾ, ਆਹ ਬੱਚਾ ਉਹਦਾ ਇੱਕ, ਇੱਕ ਇੱਧਰ ਆਪਣੀ ਇਹ ਜੋੜੀ ਦਾ ਇੱਕ ਇੱਕ ਬੱਚਾ ਇਹਨਾਂ ਦਾ ਅੰਡਿਆਂ 'ਚ ਮਰ ਗਿਆ ਸੀ। ਉਹਦਾ ਵੀ ਕੱਲ੍ਹ ਅੰਡੇ 'ਚ ਮਰ ਗਿਆ ਇੱਕ ਬੱਚਾ ਬਰਸਾਤੀ ਮੌਸਮ ਕਰਕੇ। ਇਹਦਾ ਵੀ ਇੱਕ ਨਿਕਲਿਆ, ਅੰਡੇ ਦੇ ਵਿੱਚ ਮਰ ਗਿਆ ਸੀ। ਠੀਕ ਹੈ ਜੀ। ਤੇ ਇੱਧਰ ਆਪਣੇ ਦੋ ਹੀ ਨਿਕਲੇ ਹੋਏ ਨੇ। ਲਓ ਜੀ, ਇਹਨੇ ਵੀ ਆਪਣੀ ਗਲੇਡੀਏਟਰ ਵਾਲੀ ਜੋੜੀ ਨੇ ਦੋ ਹੀ ਕੱਢੇ ਹੋਏ ਨੇ। ਠੀਕ ਹੈ ਜੀ। ਇੱਧਰ ਨੀਚੇ ਵੀ ਦੋ ਹੀ ਕੱਢੇ ਹੋਏ ਨੇ ਬੱਚੇ, ਇੱਧਰ ਵੀ ਦੋ ਹੀ ਆ। ਇਹ ਆਪਣੇ ਬਾਈ ਜਾਂਟੇ ਵਾਲੀ ਨਸਲ ਚੋਂ ਆ, ਜਾਂਟੇ ਵਾਲਿਆਂ ਦੀ ਨਸਲ ਦੇ ਵਿੱਚੋਂ ਜੀ ਕਬੂਤਰ ਤੇ ਉਹਦੇ ਬੱਚੇ ਦਿਖਾ ਦਿੰਦੇ ਆ। ਲਓ ਜੀ, ਆਹ ਕੱਢੇ ਨੇ ਜੀ ਬੱਚੇ ਇਹਨਾਂ ਨੇ। ਤੇ ਦੂਜਾ ਇਹ ਦੋਨੋਂ ਕਲਕੰਤੇ 'ਚ ਕੱਢੇ ਆ, ਕਾਲੀਆਂ ਪੂੰਛਾਂ ਦੇ ਦੋ ਹੀ ਬੱਚੇ ਨੇ। ਆਹ ਆਪਣੇ ਵਾਲੀ ਕਬੂਤਰੀ ਦੇ ਥੱਲੇ ਆਪਾਂ ਅੰਡੇ ਰੱਖੇ ਨੇ, ਅੰਡੇ ਇਹਦੇ ਬਦਲਤੇ ਆਪਾਂ ਥੱਲੇ ਹੋਰ ਦੇ ਰੱਖਤੇ। ਇਹਦਾ ਬੱਚਾ ਵੀ ਕਾਇਮ ਹੋ ਗਿਆ, ਦਿਖਾਉਂਦੇ ਆ ਤੁਹਾਨੂੰ ਕਿੱਥੇ ਬੈਠਾ। ਇਹ ਮੈਨੂੰ ਲੱਗਦਾ ਬਾਹਰ ਨਿਕਲ ਗਿਆ, ਬਾਹਰ ਚੁਗਦਾ ਹੋਣਾ। ਠੀਕ ਹੈ ਜੀ। ਤੇ ਇੱਕ ਆਹ ਬੈਠੇ ਆ ਬੱਚੇ, ਖਾਜਾਂ ਕਰਦੇ ਨੇ, ਥੱਲੇ ਆਂਡੇ ਰੱਖ ਲਏ ਮਾਂ ਬਾਪ ਨੇ। ਆਹ ਉੱਪਰ ਵੀ ਬੱਚੇ ਨਿਕਲੇ ਹੋਏ ਆ ਜੀ, ਇੱਧਰ ਆਂਡੇ ਨੇ। ਇਹ ਫੀਡ ਦਾ ਰਿਜ਼ਲਟ ਬਹੁਤ ਵਧੀਆ ਬਾਈ ਜੀ। ਫੀਡ ਦੇ ਨਾਲ ਵਧੀਆ ਬੱਚਿਆਂ ਦੀ ਗਰੋਥ ਵੀ ਹੁੰਦੀ ਹੈ ਤੇ ਆਂਡੇ ਬਹੁਤ ਜਲਦੀ ਰੱਖਦੇ ਆ। ਪਰ ਪਾਉਣ ਦੀ ਮਾਤਰਾ ਤੁਹਾਨੂੰ ਦਿਖਾਈ ਹੋਈ ਹੈ ਵੀਡੀਓ ਦੇ ਵਿੱਚ ਉੱਪਰ। ਆਹ ਦੇਖੋ ਬੱਚਾ ਇੱਧਰ ਆਂਡੇ ਤੇ ਬੈਠੀ ਆ, ਇਹ ਵੀ ਹੋ ਗਿਆ ਬਾਹਰ, ਕਾਇਮ ਹੋ ਗਿਆ, ਲੱਗ ਗਿਆ ਨਿਕਲਣ ਇਹ। ਠੀਕ ਹੈ ਜੀ। ਤੇ ਹੁਣ ਇਹਨਾਂ ਨੂੰ ਰੋਟੀ ਲਾ ਕੇ ਪਾ ਦਾਂਗੇ ਡੇਲੀ, ਜਿੱਦਾਂ ਆਪਾਂ ਪਾਈ ਦੀ ਆ ਪਈਆਂ ਰੋਟੀਆਂ, ਉਹ ਪਾਵਾਂਗੇ। ਤੇ ਉਹ ਤੋਂ ਬਾਅਦ ਫੀਡ, ਕਣਕ ਅਰ ਸਰੋਂ, ਇਹ ਤਿੰਨੇ ਚੀਜ਼ਾਂ ਪਾਵਾਂਗੇ। ਉਹ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇਹਨਾਂ ਨੂੰ ਪਾਣੀ ਬਦਲੂੰਗਾ ਧੋ ਕੇ। ਤੇ ਆਹ ਕਿਸੇ ਦਾ ਕਬੂਤਰ ਇਕੱਲਾ ਆ ਕੇ ਬੈਠ ਗਿਆ ਜੀ, ਇਹਨੂੰ ਆਪਾਂ ਬਾਹਰੇ ਰੱਖਿਆ ਹੋਇਆ, ਆਪਾਂ ਆਪਣੇ ਕਬੂਤਰਾਂ 'ਚ ਨਹੀਂ ਰੱਖਦੇ। ਜੇ ਤਾਂ ਕਿਸੇ ਦਾ ਆਇਆ ਫੋਨ ਆਪਣਾ ਲੈ ਜੂਗਾ, ਨਹੀਂ ਤਾਂ ਇੱਥੇ ਪਿੰਡ ਯਾਰ ਦੋਸਤ ਦਾ ਮੁੰਡਾ, ਉਹਨੂੰ ਦੇ ਦਾਂਗੇ ਆਪਾਂ, ਆਪਣੇ ਖੁੱਡਿਆਂ 'ਚ ਨਹੀਂ ਵਾੜਦੇ ਬਾਈ। ਬੈਠਾ ਸ਼ਾਮ ਨੂੰ ਹੀ ਆ, ਪਤਾ ਨਹੀਂ ਕਿਹਦਾ ਕਿਹਦਾ ਨਹੀਂ। ਇੱਧਰ ਛੱਡਤਾ ਆਪਾਂ। ਲਓ ਜੀ, ਆਹ ਦੇਖੋ, ਇੱਦਾਂ ਬੱਚੇ ਗਿਝਾਉਣੇ ਸੌਖੇ ਨੇ ਛਤਰੀਆਂ ਦੇ, ਜਾਲ ਦੇ ਵਿੱਚ ਖੁੱਲ੍ਹੇ ਛੱਡੇ ਹੋਏ ਆ, ਮਰਜ਼ੀ ਨਾਲ ਬੈਠੇ ਆ। ਕਦੇ ਉੱਧਰਲੀ ਛਤਰੀ 'ਤੇ ਬਹਿ ਜਾਂਦੇ, ਕਦੇ ਇੱਧਰਲੀ 'ਤੇ, ਕਦੇ ਪੈਪ 'ਤੇ, ਤੇ ਕਦੇ ਆਪਣੀਆਂ ਡੋਲੀਆਂ 'ਤੇ ਥੱਲੇ ਵੀ ਫਿਰਦੇ ਆ। ਇੱਦਾਂ ਇਸ ਤਰੀਕੇ ਨਾਲ ਛਤਰੀ ਜਲਦੀ ਫੜਨ ਲੱਗ ਜਾਂਦੇ ਨੇ ਬਾਈ, ਗਿੱਝਦੇ ਬਹੁਤ ਜਲਦੀ ਆ ਬੱਚੇ ਇਹ। ਇਹ ਸਾਰੇ ਬੱਚੇ ਉੱਧਰੋਂ ਆਪਾਂ ਪਲਾ ਕੇ ਸ਼ਿਫਟ ਕੀਤੇ ਇੱਧਰ।
ਦੇਖੋ ਜੀ। ਖੜੇ, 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 ਖੜੇ। ਬੈਠੇ ਇੱਧਰ। ਬਾਕੀ ਆ ਖੁੱਲੇ ਦੇ ਵਿੱਚ ਬੈਠੇ ਨੇ। ਖੜੇ, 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 ਖੜੇ। ਖੜੇ, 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 ਖੜੇ। ਖੜੇ, ਖੜੇ, ਖੜੇ। ਖੜੇ, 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 ਖੜੇ। ਦੇਖੋ ਜੀ, ਇੱਦਾਂ ਛਤਰੀ ਦੇ ਇੱਕ ਦੂਜੇ ਦੀ ਰੀਸ ਨਾਲ ਫਿਰ ਬੈਠਦੇ ਰਹਿੰਦੇ ਨੇ ਖੁੱਲ੍ਹੇ, ਆਪਣੇ ਆਪ ਉੱਡ ਕੇ। ਤੇ ਬਾਹਰ ਵੀ ਇਹ ਫਿਰ ਇਸੇ ਲਈ ਸੌਖੀ ਛਤਰੀ ਫੜ ਲੈਂਦੇ ਨੇ। ਇਹਦਾ ਇਹ ਫਾਇਦਾ ਛਤਰੀ ਦਾ ਹੀ ਆਪਾਂ ਨੂੰ। ਬਾਹਰ ਕੱਢਦੇ ਆ, ਫਿਰ ਛਤਰੀ ਦਾ ਉੱਪਰ ਨਹੀਂ ਕਰਦੇ, ਜਦੋਂ ਜਾਲ ਦੇ ਵਿੱਚ ਇੱਥੇ ਬੈਠਦੇ ਆ। ਖੜੇ, ਖੜੇ, ਖੜੇ। ਅੰਦਰ ਲਾਉਂਦੇ, ਖੜੇ, ਖੜੇ। ਆਪਾਂ ਇੱਕ ਨਵੀਂ ਜੋੜੀ ਛੱਡੀ ਆ, ਠੀਕ ਹੈ ਜੀ, ਆਪਾਂ ਨਵੀਂ ਜੋੜੀ ਛੱਡੀ ਆ। ਆਹ ਕਬੂਤਰ ਆ ਗੁੜਕਦਾ ਸ਼ਾਹ ਅੱਖ, ਇਹ ਬਾਈ ਉਸਤਾਦ ਕਾਕੇ ਨਵੇਂ ਕਿਲੇ ਵਾਲਿਆਂ ਦੇ ਕਬੂਤਰਾਂ ਚੋਂ ਆ ਜੀ। ਇਹ ਬਾਈ ਮਿੰਟੂ ਮੁਕਤਸਰ ਸਾਹਿਬ ਆਪਣੇ ਵਾਲੇ ਵੀਰ, ਉਹਨਾਂ ਕੋਲੋਂ ਆਇਆ। ਤੇ ਪੱਠੀ ਆਪਣੀ ਘਰ ਦੀ ਆ ਜੀ, ਇਹ ਮੋਟਰਸਾਈਕਲ ਵਾਲਿਆਂ ਦੇ ਵਿੱਚੋਂ ਆ। ਬਹੁਤ ਜ਼ਿਆਦਾ ਚੰਗੀ ਉੱਡੀ ਸੀ ਘਰੇ ਇਹ, ਸ਼ਾਹ ਅੱਖੀ ਆਪਾਂ ਬੰਦ ਕਰ ਲਈ ਸੀ। ਤੇ ਇਹ ਪੱਠੇ ਨਾਲ ਮੇਲਤੀ ਜੀ, ਦੇਖਦੇ ਆ ਅੱਗੇ ਰਿਜ਼ਲਟ ਕਿਵੇਂ ਆਉਂਦਾ ਇਹਨਾਂ ਦੇ ਬੱਚਿਆਂ ਦਾ। ਆਪਾਂ ਨੇ ਉੱਪਰ ਬੱਚਿਆਂ ਨਾਲ, ਉੱਪਰ ਬੱਚੇ ਸੋਹਣੇ ਹੋ ਗਏ ਸੀਗੇ ਆਹ ਕਬੂਤਰੀ ਨਾਲ, ਤੇ ਕਬੂਤਰ ਆਪਾਂ ਬਦਲਤਾ ਜੀ। ਆਹ ਕਬੂਤਰੀ ਨਾਲ ਆਹ ਕਬੂਤਰ ਲਾਤਾ, ਕਬੂਤਰ ਨਾਲ ਵੀ ਇਹਦੇ ਬੱਚੇ ਬਹੁਤ ਚੰਗੇ ਉੱਡਦੇ ਆ। ਤੇ ਆਹ ਜਿਹੜੇ ਬੱਚੇ ਕਢਾਏ ਹੋਏ ਨੇ ਪਹਿਲਾਂ ਹੋਰ ਕਬੂਤਰ, ਉਹ ਵੀ ਬਹੁਤ ਚੰਗੇ ਉੱਡੇ ਹੋਏ ਆ। ਤਾਂ ਹੀ ਆਪਾਂ ਨੇ ਕਬੂਤਰ ਚੇਂਜ ਕਰਤਾ ਜੀ ਫੇਰ ਇਹਦੇ ਨਾਲ। ਆਹ ਆਪਣੀ ਜੋੜੀ ਨੇ ਜਿਹਨੇ ਪਹਿਲਾਂ ਡੱਬੇ ਕੱਢੇ ਸੀ ਬੱਚੇ, ਇਹਨੇ ਵੀ ਇੱਕ ਬੱਚਾ ਕੱਢਿਆ, ਇੱਕ ਇਹਨਾਂ ਦਾ ਵੀ ਆਂਡੇ 'ਚ ਮਰ ਗਿਆ ਸੀ ਇਸ ਵਾਰ। ਤੇ ਆਹ ਦੇਖੋ ਬੈਠਾ ਬੱਚਾ, ਠੀਕ ਹੈ ਜੀ, ਆਪਣੀ 14 ਖੰਭੀ, ਇਹ ਵੀ ਕਾਕੇ ਵਾਲਿਆਂ ਚੋਂ ਆ। ਠੀਕ ਹੈ ਜੀ, ਇੱਕ ਸਾਈਡ ਕਾਲੀ ਪੈੜ ਆ ਇਹਦੇ। ਤੇ ਆਹ ਆਪਣਾ ਆਹ ਜਿਹੜਾ ਨੀਲਾ ਡੱਬਾ, ਆਹ ਪੱਠਾ, ਇਹ ਜਿਹੜੀ ਉੱਪਰ ਜੋੜੀ ਦਿਖਾਈ ਹੈ ਹੁਣ ਤੁਹਾਨੂੰ, ਉਹ ਜਿਹੜੇ ਬੱਚੇ ਪਾਲਦੇ ਕਬੂਤਰ ਛੱਡਿਆ ਨਵਾਂ, ਆਹ ਬੱਚਾ ਉਹਦਾ ਹਰੀਆਂ ਅੱਖਾਂ ਦਾ, ਉਹ ਜੋੜੀ ਦਾ। ਇੱਦਾਂ ਆਪਣੇ ਕੋਲ ਇੱਕ ਹੀ ਸਿੰਗਲ ਏ, ਬਹੁਤ ਜ਼ਿਆਦਾ ਉੱਡਿਆ ਸੀ, ਵੀ ਆਪਾਂ ਬੰਦ ਕਰ ਲਿਆ, ਹੁਣ ਦੁਬਾਰਾ ਉਹਨਾਂ ਦੇ ਕਢਾਵਾਂਗੇ। ਤੇ ਇਹਦਾ ਗਾਹਾਂ ਆਹ ਕਬੂਤਰੀ ਲਾਤੀ ਜੀ, ਇਹ ਬਾਈ ਮਿੰਟੂ ਮੁਕਤਸਰ ਸਾਹਿਬ ਉਹਨਾਂ ਕੋਲੋਂ ਆਈ ਸੀ ਆਪਣੇ ਕੋਲ, ਪੁੰਨੂ ਵਾਲਿਆਂ ਚੋਂ ਆ। ਤੇ ਆਹ ਬੱਚਾ ਕੱਢਿਆ ਇਹਨਾਂ ਨੇ ਇੱਕ।
ਆਹ ਜੋੜਾ ਵੀ ਆਪਾਂ ਨੇ ਲਗਾਤਾ ਜੀ। ਆਪਣੇ ਕੋਲ ਆ ਵੱਡਾ ਕਬੂਤਰ, ਇਹਦਾ ਬੱਚਾ ਕਲੀਆਂ 'ਚ ਪੰਜ ਬਾਜ਼ੀਆਂ ਜਿੱਤਿਆ ਸੀ ਮਦੀਨ ਨਾਲ, ਉਹ ਮਦੀਨ ਗਈ ਮਰ, ਤੇ ਇਹਦੇ ਨਾਲ ਹੁਣ ਮਦੀਨ ਆਪਾਂ ਹੋਰ ਲਾਈ ਆ। ਆਹ ਬੱਚੇ ਪਹਿਲਾਂ ਹੋਰ ਕਬੂਤਰ ਨਾਲ ਕਢਾਏ ਹੋਏ ਨੇ ਜੀ, ਇਹ ਬੱਚੇ ਪਲਦੇ ਨੇ ਤੇ ਉਹ ਕਬੂਤਰ ਚੱਕ ਕੇ ਆਪਾਂ ਆਹ ਛੱਡਤਾ ਹੁਣ। ਆਹ ਮਦੀਨ ਆ ਜੀ, ਜਿਹੜੀ ਹੁਣ ਛੱਡੀ ਆ ਕਬੂਤਰ ਨਾਲ, ਤੇ ਪਹਿਲਾਂ ਬੱਚੇ ਇਹਦੇ ਨੇ ਹੋਰ ਕਬੂਤਰ ਨਾਲ। ਠੀਕ ਹੈ ਜੀ। ਤੇ ਆਹ ਇੱਕ ਕਬੂਤਰ ਆ, ਦੋ ਕਬੂਤਰੀਆਂ ਛੱਡੀਆਂ ਹੋਈਆਂ ਨੇ ਆਪਾਂ ਨੇ ਇਹਦੇ ਨਾਲ। ਆਹ ਅੰਡੇ ਰਖਾਏ ਹੋਏ ਨੇ ਇੱਧਰ, ਤੇ ਉਹ ਰੱਖ ਦੂਗੀ ਥੋੜ੍ਹੇ ਦਿਨਾਂ ਤੱਕ। ਉਹ ਹੁਣ ਛੱਡੀ ਆਪਾਂ ਇਹਦੇ ਨਾਲ, ਦੋਨਾਂ ਤੋਂ ਰਖਾ ਦੂਗਾ। ਆਹ ਵੀ ਆਪਣੇ ਘਰ ਦੇ ਪੱਠਾ ਪੱਠੀ ਬੰਦ ਕੀਤੇ ਹੋਏ ਨੇ ਜੀ ਆਪਾਂ ਨੇ। ਠੀਕ ਹੈ ਜੀ। ਇਹ ਜਿਹੜੀ ਆ ਬੈਠੀ ਆ ਮੂਹਰੇ ਪੱਠੀ, ਇਹਦੀ ਮਾਂ ਦੋ ਬਾਜ਼ੀਆਂ ਜਿੱਤੀ ਸੀ ਆਪਣੇ ਕੋਲ, ਬਾਹਲੀ ਚੰਗੀ ਉੱਡੀ ਸੀ ਤੇ ਆਪ ਮਰ ਗਈ ਉਹ ਪੱਠੀ। ਉਹਦੀ ਪੱਠੀ ਆਪਾਂ ਬੰਦ ਕਰ ਲਈ ਸੀ ਅੱਗੇ। ਤੇ ਆਹ ਕਬੂਤਰ ਆ ਜੀ, ਇਹ ਆਪਣੇ ਵਾਲੇ ਘਰ ਦੇ ਕਬੂਤਰਾਂ ਦੇ ਹੀ ਨੇ, ਸਮਝ ਲਓ ਦੋਨੋਂ ਪੱਠਾ ਪੱਠੀ। ਤੇ ਇਹਨਾਂ ਨੇ ਵੀ ਕੱਢੇ ਹੋਏ ਨੇ ਦੋਵੇਂ ਬੱਚੇ। ਇਹ ਵੀ ਨਵੀਂ ਜੋੜੀ ਲਗਾਈ ਹੈ ਜੀ, ਆਪਸ 'ਚ ਬਲੱਡ ਨੇੜੇ ਕਰਤਾ ਇਹਨਾਂ ਦੋਨਾਂ ਦਾ ਆਪਸ 'ਚ। ਉਹ ਆ ਕਬੂਤਰੀ ਦੀ ਮਾਸੀ ਦਾ ਪੁੱਤ ਆ ਸਮਝ ਲਓ। ਤੇ ਬਾਪਾਂ ਦਾ ਖੂਨ ਅੱਡ ਅੱਡ ਆ, ਮਾਵਾਂ ਪੱਖੋਂ ਇੱਕੋ ਬਲੱਡ ਚੋਂ ਆ ਜਾਂਦੀਆਂ ਨੇ ਇਹ। ਤੇ ਤਾਂ ਕਰਕੇ ਇਹਨਾਂ ਨੂੰ ਆਪਸ 'ਚ ਲਾ ਕੇ ਦੇਖਿਆ ਵੀ ਕਿਵੇਂ ਦਾ ਆਉਂਦਾ ਰਿਜ਼ਲਟ। ਇਹ ਵੀ ਪਹਿਲੀ ਵਾਰੀ ਲਾਇਆ ਜੋੜਾ ਇੱਦਾਂ ਆਪਾਂ। ਆਹ ਅੰਡੇ ਰੱਖੀ ਬੈਠੀ ਆ। ਆਹ ਕਬੂਤਰੀ ਆਪਣੀ 7 ਤੋਂ 7 ਉੱਡਦੀ ਰਹੀ ਆ ਘਰੇ। ਜਿਹੜਾ ਉਹ ਥੱਲੇ ਕਬੂਤਰ ਉੱਪਰ ਦਿਖਾਇਆ ਵੀ ਕਲੀਆਂ 'ਚ ਬੱਚਾ, ਇਹਦਾ ਭਾਈ ਸੀਗਾ ਉਹ। ਪੰਜ ਬਾਜ਼ੀਆਂ ਜਿੱਤਿਆ ਸੀ ਜਿਹੜਾ, ਉਹਦੀ ਭੈਣ ਆ ਇਹ। ਤੇ ਆਪਣਾ ਜਿਹੜਾ ਛੰਨਾ ਮੋਟਰਸਾਈਕਲ ਜਿੱਤੇ ਸੀ ਆਪਾਂ, ਉਹਦਾ ਭਰਾ ਇਹ। ਇਹ ਬਲੱਡ ਆਪਸ 'ਚ ਲਾਤਾ ਜੀ ਆਪਾਂ। ਬੈਠੇ ਆ ਬੱਚੇ। ਚਲੋ ਓਏ, ਉੱਡ, ਉੱਡ, ਉੱਡ। ਇੱਦਾਂ ਛਤਰੀ ਤੇ ਗਿਝਾਉਣੇ ਸੌਖੇ ਨੇ। ਦੇਖੋ ਜਿੱਦਾਂ ਹੁਣ ਆਹ ਛਤਰੀ ਤੇ ਚੜ੍ਹ ਕੇ ਬੈਠੇ ਨੇ, ਇਹਨਾਂ ਦਾ ਗਿੱਝਣਾ ਸੌਖਾ ਹੈ, ਕਿਉਂਕਿ ਆਪਣੇ ਆਪ ਛਤਰੀ ਫੜਨ ਲੱਗ ਗਏ ਤਾਂ ਬਾਹਰ ਵੀ ਫੜਨਗੇ ਜਦੋਂ ਆਪਾਂ ਬਾਹਰ ਕੱਢਦੇ ਹਾਂ। ਖੁੱਡੇ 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 ਖੁੱਡੇ। ਚਲੋ ਠੀਕ ਹੈ ਜੀ ਮੇਰੇ ਭਰਾ, ਧੰਨਵਾਦ ਹੈ ਜੀ ਆਪਣੇ ਚੈਨਲ ਨੂੰ ਪਿਆਰ ਕਰਨ ਵਾਲਿਆਂ ਦਾ ਬਹੁਤ ਬਹੁਤ। ਲਵ you ਆ ਸਾਰਿਆਂ ਲਈ, ਦਿਲੋਂ ਦੁਆਵਾਂ ਨੇ ਵੀ ਸਭ ਦੇ ਕਬੂਤਰ ਤੰਦਰੁਸਤ ਰਹਿਣ। ਤੇ ਜਿੰਨਾ ਕੁ ਹੋ ਸਕਦਾ ਆਪਾਂ ਆਪਣੇ ਭਰਾਵਾਂ ਨੂੰ ਦੱਸਦੇ ਹਾਂ ਹਰੇਕ ਵੀਡੀਓ ਦੇ ਵਿੱਚ। ਤੇ ਕਈ ਭਰਾ ਆਪਾਂ ਨੂੰ ਫੋਨ ਕਰਕੇ ਵੀ ਪੁੱਛ ਲੈਂਦੇ ਨੇ ਬਈ ਆਪਾਂ ਨੂੰ ਜਿੰਨੀ ਨੌਲੇਜ ਆਪਾਂ ਦੱਸਦੇ ਹਾਂ ਉਹਦੇ ਬਾਰੇ ਜ਼ਰੂਰ, ਬਿਮਾਰੀਆਂ ਬਾਰੇ ਜਿੰਨੀ ਆਪਾਂ ਨੂੰ ਨੌਲੇਜ ਆ ਵੀ ਆਪਾਂ ਕਿਹੜੀ ਦਵਾਈ ਨਾਲ ਟਰੀਟਮੈਂਟ ਕਰਦੇ ਹਾਂ ਤੇ ਕਿਹਦਾ ਰਿਜ਼ਲਟ ਆਉਂਦਾ, ਆਪਾਂ ਸਾਰਾ ਦੱਸਦੇ ਹਾਂ। ਜਿਹੜੀ ਕੱਲ੍ਹ ਵੀਡੀਓ ਆਪਾਂ ਨੇ ਪਾਈ ਆ ਬਾਈ, ਉਹੀ ਦਵਾਈਆਂ ਵਰਤਦੇ ਹਾਂ, ਬਹੁਤ ਸੋਹਣਾ ਰਿਜ਼ਲਟ ਆ ਮਾਲਕ ਦੀ ਮਿਹਰ ਨਾਲ। ਤੇ ਬਾਕੀ ਕੋਈ ਨਹੀਂ, ਜੇ ਕਿਸੇ ਨੂੰ ਹੋਰ ਕੁਛ ਪੁੱਛਣਾ ਹੁੰਦਾ ਮੇਰੇ ਭਰਾ ਲਾ ਸਕਦੇ ਹੋ ਕਾਲ ਆਪਾਂ ਨੂੰ। ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਭਰਾ। ਇੱਕ ਨਾ ਆਪਣਾ ਵਾਚਿੰਗ ਟਾਈਮ ਰਹਿੰਦਾ ਪੂਰਾ ਹੋਣ ਤੋਂ, 4000 ਘੰਟਾ ਪੂਰਾ ਕਰਨਾ ਹੁੰਦਾ ਜੀ ਵਾਚਿੰਗ ਟਾਈਮ ਦਾ, ਉਹ ਆਪਣਾ ਰਹਿੰਦਾ ਹੈ। ਆਪਣਾ 2800 ਕੁਛ ਘੰਟੇ ਹੋਏ ਨੇ ਵਾਚਿੰਗ ਟਾਈਮ, 1200 ਘੰਟੇ ਦੇ ਕਰੀਬ ਰਹਿੰਦੇ ਨੇ। ਤਾਂ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਰਿਕੁਐਸਟ ਹੈ ਵੀ ਮੇਰੀਆਂ ਸਾਰੀਆਂ ਵੀਡੀਓ ਦੁਬਾਰਾ ਦੁਬਾਰਾ ਲਾ ਕੇ ਫੁੱਲ ਦੇਖਿਆ ਕਰੋ, ਤਾਂ ਜੋ ਮੇਰਾ ਵਾਚਿੰਗ ਟਾਈਮ ਵੀ ਪੂਰਾ ਹੋ ਜਾਵੇ ਅਤੇ ਜੋ ਮਿਹਨਤ ਕਰਦਾ ਮੈਂ, ਆਪਣਾ ਚੈਨਲ ਆਪਣਾ ਮੋਨੋਟਾਈਜ਼ ਹੋ ਜਾਊਗਾ ਅਤੇ ਫਿਰ ਮੈਨੂੰ ਵੀ ਬੈਨੀਫਿਟ ਹੁੰਦਾ ਰਹੂਗਾ ਅਤੇ ਆਪਣੇ ਭਰਾਵਾਂ ਨੂੰ ਤਾਂ ਆਪਾਂ ਦੱਸੀ ਹੋ ਜਾਂਦੇ ਹਾਂ ਜਿੰਨੇ ਕੁ ਜੋਗੇ ਹੈਗੇ ਆ। ਠੀਕ ਹੈ ਜੀ, ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। ਇੱਕ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਮੇਰੇ ਸਾਰੇ ਭਰਾ, ਜਿੰਨੇ ਭਰਾ ਆਪਣੇ ਵੀਡੀਓ ਨਾਲ ਜੁੜੇ ਹੋਏ ਨੇ, ਵੀਡੀਓ ਪੂਰੀ ਦੇਖਿਆ ਕਰੋ ਆਪਣੀ ਸ਼ੁਰੂ ਤੋਂ ਐਂਡ ਤੱਕ। ਠੀਕ ਹੈ ਜੀ, ਓਕੇ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।